ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਵਿੱਚੋਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡਾ ਇਤਿਹਾਸ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪਿੱਛੇ ਆਪ ਨੂੰ ਦੱਸਿਆ ਕਿ ਮੱਸਾ ਰੰਘੜ ਹਰਿਮੰਦਰ ਸਾਹਿਬ ਵਿੱਚ ਆਣ ਬੈਠਾ ਹੈ। ਅੱਗੇ ਸ਼ੁਰੂ ਕਰਦੇ ਹਾਂ ਇਤਿਹਾਸ। ਮੱਸੇ ਕੋ ਇਹ ਮਸੀਸ ਉਤਾਰਿਓ, ਜਨਕਰ ਬੇਲੋ ਕਦੂਆ ਟਾਰਿਓ। ਭਾਈ ਬਲਾਕਾ ਸਿੰਘ ਭੁੱਬਾਂ ਮਾਰ ਮਾਰ ਕੇ ਰੋ ਰਹੇ ਸਨ। ਸਿੰਘ ਉਹਨਾਂ ਨੂੰ ਲਗਾਤਾਰ ਧਰਵਾਸ ਦੇ ਰਹੇ ਸਨ, ਪਰ ਹੰਝੂ ਸਨ ਕਿ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਕਹਿਰ ਹੋ ਗਿਆ ਖਾਲਸਾ ਜੀ, ਸ਼ਾਇਦ ਮੇਰੀ ਜ਼ੁਬਾਨ ਹੀ ਸੜ ਜਾਵੇਗੀ ਜੇ ਮੈਂ ਪੰਜਾਬ ਦੇ ਹਾਲਾਤ ਤੁਹਾਨੂੰ ਦੱਸਣ ਲੱਗਿਆ ਤਾਂ। ਭਾਈ ਬਲਾਕਾ ਸਿੰਘ ਨੇ ਮਸਾਂ ਵਾਕ ਪੂਰਾ ਕੀਤਾ। ਹੋਇਆ ਕੀ ਭਾਈ ਬਲਾਕਾ ਸਿੰਘ ਜੀ, ਕੀ ਕਿਸੇ ਹੋਰ ਥਾਂ ਸਿੰਘਾਂ ਦਾ ਕਤਲੇਆਮ ਹੋਇਆ ਹੈ? ਬਾਬਾ ਸ਼ਾਮ ਸਿੰਘ ਜੀ ਨੇ ਪੁੱਛਿਆ। ਕਤਲੇਆਮਾਂ ਤੇ ਰੋਣਾ ਤਾਂ ਅਸੀਂ ਕਦ ਦਾ ਬੰਦ ਕਰ ਦਿੱਤਾ ਹੈ ਖਾਲਸਾ ਜੀ। ਉਹ ਆਰੇ, ਚਰਖੜੀਆਂ, ਰੰਬੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਾਡੇ ਹੰਝੂ ਕਢਵਾ ਸਕਣ। ਇਹ ਕਾਰਾ ਸੁਣ ਕੇ ਤਾਂ ਸ਼ਾਇਦ ਤੁਹਾਡੇ ਕੰਨ ਹੀ ਪਾੜ ਜਾਣ। ਜੱਥੇ ਵਿੱਚ ਹੁਣ ਕੁਝ ਅਚਵੀਂ ਜਿਹੀ ਫੈਲ ਗਈ ਸੀ। ਸਭ ਦੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਚਿੰਤਾ ਦੌੜ ਰਹੀ ਸੀ। ਦਿਲਾਂ ਦੀ ਧੜਕਣ ਬਾਹਰ ਸੁਣੀ ਜਾ ਸਕਦੀ ਸੀ। ਐਸਾ ਕੀ ਹੋ ਗਿਆ ਜੋ ਕਤਲੇਗਾਰ ਤੋਂ ਵੀ ਵੱਧ ਖਤਰਨਾਕ ਹੈ? ਸਿੰਘ ਆਪਣਾ ਘਰ ਸੜਦਾ ਦੇਖ ਸਕਦਾ ਹੈ, ਆਪਣੇ ਬੱਚੇ ਵੀ ਮਰਦਾ ਦੇਖ ਸਕਦਾ ਹੈ, ਪਰ ਦਰਬਾਰ ਸਾਹਿਬ ਦੀ ਬੇਅਦਬੀ। ਭਾਈ ਬਲਾਕਾ ਸਿੰਘ ਜੀ ਫਿਰ ਭੁੱਬ ਨਿਕਲ ਗਈ। ਵਾਹਿਗੁਰੂ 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 ਦੀਆਂ ਆਵਾਜ਼ਾਂ ਇੱਕਦਮ ਕਈ ਪਾਸਿਆਂ ਤੋਂ ਆਈਆਂ। ਕੀ ਹੋਇਆ ਦਰਬਾਰ ਸਾਹਿਬ ਨੂੰ? ਕੀ ਕੀਤਾ ਦੁਸ਼ਟਾਂ ਨੇ? ਭਾਈ ਮਤਾਬ ਸਿੰਘ ਗੁੱਸੇ ਵਿੱਚ ਆ ਗਏ ਸਨ। ਬੇਹੁਰਮਤੀ ਹੋ ਗਈ ਹੈ ਦਰਬਾਰ ਸਾਹਿਬ ਦੀ ਖਾਲਸਾ ਜੀ, ਹੋ ਰਹੀ ਹੈ ਹਜੇ ਵੀ। ਮੰਡਿਆਲੇ ਦੇ ਚੌਧਰੀ ਮੱਸੇ ਨੇ ਦਰਬਾਰ ਸਾਹਿਬ ਦੇ ਅੰਦਰ ਮੰਜੀ ਡਾਹ ਲਈ ਹੈ ਤੇ ਜੁੱਤੀ ਸਮੇਤ ਉੱਤੇ ਬੈਠਾ ਹੈ। ਹੈਂ, ਤੇਰਾ ਕੱਖ ਨਾ ਰਹਿ ਦੁਸ਼ਟਾ। ਭਾਈ ਬਲਾਕਾ ਸਿੰਘ ਨੇ ਹਜੇ ਗੱਲ ਪੂਰੀ ਨਹੀਂ ਕੀਤੀ ਸੀ ਕਿ ਮੰਜੀ ਡਾਹੁਣ ਦੀ ਗੱਲ ਸੁਣ ਕੇ ਹੀ ਕੋਈ ਸਿੰਘ ਬੋਲਿਆ, ਗੱਲ ਸਿਰਫ ਮੰਜੀ ਡਾਹੁਣ ਤੱਕ ਸੀਮਤ ਨਹੀਂ ਹੈ ਖਾਲਸਾ ਜੀ। ਹੁੱਕੇ ਪੀਤੇ ਜਾ ਰਹੇ ਹਨ, ਸ਼ਰਾਬਾਂ ਦੀਆਂ ਨਦੀਆਂ ਵਹਾਈਆਂ ਜਾ ਰਹੀਆਂ ਹਨ ਤੇ ਪਾਨਾਂ ਦਾ ਥੁੱਕ ਅੰਮ੍ਰਿਤ ਸਰੋਵਰ ਵਿੱਚ ਸੁੱਟਿਆ ਜਾ ਰਿਹਾ ਹੈ। ਤੇ ਨਾਲੇ ਕੀ ਹਜੇ ਹੋਰ ਵੀ ਕੁਝ ਬਾਕੀ ਹੈ? ਭਾਈ ਮਤਾਬ ਸਿੰਘ ਦਾ ਹੱਥ ਕਿਰਪਾਨ ਦੇ ਮੁੱਠੇ ਉੱਤੇ ਸੀ। ਕੰਜਰੀ ਦਾ ਨਾਚ ਸਾਰਾ ਦਿਨ ਦਰਬਾਰ ਸਾਹਿਬ ਵਿੱਚ ਚੱਲਦਾ ਹੈ। ਹੇ ਸੱਚੇ ਪਾਤਸ਼ਾਹ, ਬਾਬਾ ਸ਼ਾਮ ਸਿੰਘ ਨੇ ਹੰਝੂ ਰੋਕਣ ਲਈ ਉਤਾਂਹ ਨੂੰ ਦੇਖਦਿਆਂ ਕਿਹਾ, ਤੇ ਤੈਥੋਂ ਕੋਈ ਨਾ ਸਰਿਆ, ਇੱਥੇ ਆ ਕੇ ਕੀਰਨੇ ਪਾ ਰਿਹਾ, ਤੇਰੇ ਤੋਂ ਸਿਰ ਨਾ ਲਾਇਆ ਗਿਆ ਦੁਸ਼ਟ ਦਾ। ਇੱਧਰ ਜੋ ਭੱਜਿਆ ਆ ਮੂੰਹ ਚੁੱਕ ਕੇ। ਗੱਲ ਭਾਈ ਮਤਾਬ ਸਿੰਘ ਦੇ ਵੱਸੋਂ ਬਾਹਰ ਹੋ ਗਈ ਸੀ। ਨਾ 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 ਭਾਈ ਮਤਾਬ ਸਿੰਘ ਜੀ, ਇੰਨਾ ਰੋਸ ਨਹੀਂ ਕਰੀਦਾ। ਸਿੰਘ ਨੂੰ ਇਹ ਸੀ ਕਿ ਪੰਥ ਤੀਕ ਖਬਰ ਪਹੁੰਚ ਜਾਵੇ। ਬਾਬਾ ਬੁੱਢਾ ਸਾਹਿਬ ਨੇ ਭਾਈ ਮਤਾਬ ਸਿੰਘ ਨੂੰ ਬਿਠਾਉਂਦਿਆਂ ਕਿਹਾ, ਜਦੋਂ ਗਿੱਦੜ ਸ਼ੇਰਾਂ ਵਾਲੇ ਨਾਮ ਰੱਖ ਕੇ ਤੁਰੇ ਫਿਰਦੇ ਹੋਣ ਤਾਂ ਰੋਸ ਤਾਂ ਹੁੰਦਾ ਹੀ ਹੈ ਬਾਬਾ ਜੀ। ਸਾਡੇ ਕੋਲ ਭੱਜਾ ਆ ਕਿ ਇਹਨੇ ਆਪਣੀ ਕਿਰਪਾਨ ਕਿਤੇ ਗਹਿਣੇ ਧਰ ਦਿੱਤੀ ਹੈ? ਕੀ ਪੰਜਾਬ ਵਿੱਚ ਕੋਈ ਸੂਰਮਾ ਨਹੀਂ ਬਚਿਆ? ਭਾਈ ਮਹਿਤਾਬ ਸਿੰਘ ਨੂੰ ਭਾਈ ਬਲਾਕਾ ਸਿੰਘ ਤੇ ਰੋਸ ਆ ਰਿਹਾ ਸੀ। ਹਾਂ, ਸੂਰਮੇ ਤਾਂ ਸਾਰੇ ਜਾਨਾਂ ਬਚਾਉਣ ਲਈ ਭੱਜ ਕੇ ਮਾਰੂਥਲ ਵਿੱਚ ਆ ਲੁਕੇ ਹਨ ਤੇ ਜਿਹੜੇ ਸਿਰਾਂ ਦੇ ਮੁੱਲ ਪੈ ਜਾਣ ਦੇ ਬਾਵਜੂਦ ਵੀ ਦ੍ਰਿੜਤਾ ਨਾਲ ਪੰਜਾਬ ਬੈਠੇ ਹਨ, ਜਿਨ੍ਹਾਂ ਜਨਮ ਭੂਮੀ ਛੱਡ ਕੇ ਭੱਜਣਾ ਵਾਜਬ ਨਹੀਂ ਜਾਣਿਆ, ਉਹ ਤਾਂ ਗੀਂਦੀ ਹੀ ਹਨ। ਭਾਈ ਬਲਾਕਾ ਸਿੰਘ ਨੇ ਬੋਲਣਾ ਸ਼ੁਰੂ ਕੀਤਾ, ਜੇ ਇਹ ਸੱਚ ਨਹੀਂ ਤਾਂ ਦੱਸੋ ਕਿ ਤੁਸੀਂ ਇੱਥੇ ਮਾਰੂਥਲਾਂ ਵਿੱਚ ਕਿਹੜੇ ਜੋੜ ਮੇਲੇ ਲਾਉਣ ਆਏ ਹੋ? ਰਾਜਿਆਂ ਦੇ ਨੌਕਰ ਹੋ ਜਾਣਾ ਬਹੁਤਾ ਸੌਖਾ ਹੁੰਦਾ ਹੈ। ਭਾਈ ਮਹਿਤਾਬ ਸਿੰਘ ਜੀ ਦੇ ਮੌਤ ਦੇ ਪਰਛਾਵੇਂ ਵਿੱਚ ਸਨਮੁਖ ਜੂਝਣਾ ਬਹੁਤ ਔਖਾ। ਅਕਾਲ ਪੁਰਖ ਦੀ ਫੌਜ ਅੱਜ ਰਾਜਿਆਂ ਦੀ ਚਾਕਰ ਹੋਈ ਫਿਰਦੀ ਹੈ। ਜਵਾਬ ਤਾਂ ਪੰਥ ਦਾ ਵਾਲੀ ਤੁਹਾਡੇ ਤੋਂ ਵੀ ਮੰਗੇਗਾ। ਪਾਤਸ਼ਾਹੀਆਂ ਦੇ ਵਰ ਲੈ ਕੇ ਤੁਸੀਂ ਦੁਨਿਆਵੀ ਰਾਜਿਆਂ ਦੇ ਨੌਕਰ ਹੋਏ ਫਿਰਦੇ ਹੋ। ਬਿਨਾਂ ਸ਼ੱਕ ਮੈਨੂੰ ਉੱਥੇ ਜੂਝਣਾ ਚਾਹੀਦਾ ਸੀ, ਪਰ ਜੇ ਮੈਂ ਮਾਰਿਆ ਜਾਂਦਾ ਤਾਂ ਬੇਅਦਬੀ ਤਾਂ ਫਿਰ ਵੀ ਹੁੰਦੀ ਰਹਿੰਦੀ ਤੇ ਪੰਥ ਕੋਲ ਖਬਰ ਪਹੁੰਚਾਉਣ ਵਾਲਾ ਵੀ ਕੋਈ ਨਾ ਬਚਦਾ। ਭਾਈ ਬਲਾਕਾ ਸਿੰਘ ਨੇ ਬੋਲ ਰਹੇ ਸਨ ਤੇ ਭਾਈ ਮਹਿਤਾਬ ਸਿੰਘ ਤੇ ਸਾਰਾ ਪੰਥ ਸ਼ਾਂਤੀ ਨਾਲ ਸੁਣ ਰਿਹਾ ਸੀ। ਖਾਲਸਾ ਜੀ, ਲੋਕ ਬੋਲ ਮਾਰਦੇ ਹਨ, ਮਸ਼ਕਰੀਆਂ ਕਰਦੇ ਹਨ ਕਿ ਇੱਕ ਪੰਥ ਹੁੰਦਾ ਸੀ ਜੋ ਮੁਗਲਾਂ ਨਾਲ ਲੁਕਣ ਮੀਚੀ ਖੇਡਦਾ ਹੁੰਦਾ ਸੀ। ਲੁਕਿਆਂ ਨੂੰ ਜਦ ਮੁਗਲ ਟੋਲ ਲੈਂਦੇ ਤਾਂ ਦਾਵੀਂ ਦੇਣ ਲਈ ਚਰਖੜੀਆਂ ਸੂਲੀਆਂ ਤੇ ਵੀ ਚੜ੍ਹ ਜਾਂਦਾ ਸੀ, ਪਰ ਜਦੋਂ ਜ਼ਕਰੀਏ ਨਾਲ ਖੇਡਣ ਲੱਗਾ ਤਾਂ ਭੱਜ ਕੇ ਇਸ ਤਰ੍ਹਾਂ ਲੁਕਿਆ ਕਿ ਲੱਭਿਆ ਹੀ ਨਹੀਂ ਤੇ ਫਿਰ ਲੁਕਿਆ ਲੁਕਿਆ ਗਵਾਚ ਹੀ ਗਿਆ। ਭਾਈ ਬਲਾਕਾ ਸਿੰਘ ਦਾ ਜਵਾਬ ਸੁਣ ਕੇ ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਆਪਾ ਚੀਨਣ ਕੀਤਾ ਤੇ ਬੋਲੇ, ਮੁਆਫੀ ਚਾਹੁੰਦਾ ਹਾਂ ਖਾਲਸਾ ਜੀ, ਬਸ ਜੋ ਕੁਝ ਤੁਸੀਂ ਕਹਿ ਸਹਿ ਨਹੀਂ ਹੋਇਆ। ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਲਈ ਨੀਵੀਂ ਪਾਈ ਤੇ ਫਿਰ ਬੋਲੇ, ਖਾਲਸਾ ਜੀ, ਜੇ ਪੰਥ ਆਗਿਆ ਦਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਸਾਹਿਬ ਵੱਲ ਕੂਚ ਕਰਨਾ ਚਾਹੁੰਦਾ ਹਾਂ। ਬਾਬਾ ਸ਼ਾਮ ਸਿੰਘ ਵੱਲ ਦੇਖਦਿਆਂ ਉਹਨਾਂ ਕਿਹਾ। ਬਾਬਾ ਬੁੱਢਾ ਸਿੰਘ ਨੇ ਆਪਣੀ ਕਿਰਪਾਨ ਮਿਆਨੋਂ ਕੱਢੀ ਤੇ ਇੱਕ ਪੱਥਰ ਤੇ ਰੱਖਦਿਆਂ ਬੋਲੇ, ਹੈ ਕੋਈ ਸੂਰਮਾ ਜੋ ਮੱਸੇ ਦਾ ਸਿਰ ਵੱਢ ਕੇ ਲਿਆਉਣ ਲਈ ਮਹਿਤਾਬ ਸਿੰਘ ਦੇ ਨਾਲ ਜਾਵੇ? ਮਾੜੀ ਕੰਬੋਕੀ ਦਾ ਭਾਈ ਸੁੱਖਾ ਸਿੰਘ ਬਿਨਾਂ ਦੇਰ ਲਾਏ ਉੱਠਿਆ ਤੇ ਕਿਰਪਾਨ ਚੱਕ ਲਈ। ਖਾਲਸਾ ਜੀ, ਪੰਥ ਥਾਪੜਾ ਦੇਵੇ ਤੇ ਕਲਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੁਝ ਦਿਨਾਂ ਤੱਕ ਹੀ ਖਾਲਸਾ ਮੱਸੇ ਦਾ ਸਿਰ ਨੇਜੇ ਤੇ ਟੰਗ ਕੇ ਪੰਥ ਦੇ ਪੈਰਾਂ ਵਿੱਚ ਸੁੱਟੇਗਾ। ਦੋਹਾਂ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮਹਿਤਾਬ ਸਿੰਘ ਬੋਲੇ, ਖਾਲਸੇ ਦੇ ਚਰਨ ਸਪਰਸ਼ ਕਰਕੇ ਚੱਲੇ ਹਾਂ, ਮੱਸੇ ਦਾ ਸਿਰ ਲਿਆ ਕੇ ਦੁਬਾਰਾ ਚਰਨ ਛੂਹਾਂਗੇ। ਓਨਾ ਚਿਰ ਹਾਜ਼ਰ ਨਹੀਂ ਹੁੰਦੇ ਤੇ ਜੇ ਮਹਾਰਾਜ ਨੇ ਸਾਡਾ ਸਿਰ ਉੱਥੇ ਹੀ ਰੱਖ ਲਿਆ ਤਾਂ ਸਾਡੇ ਧੰਨ ਭਾਗ, ਫਿਰ ਮੱਸੇ ਦੇ ਸਿਰ ਦੀ ਸੇਵਾ ਕੋਈ ਹੋਰ ਸਿੰਘ ਕਰ ਦੇਣਗੇ। ਹੁਣ ਤਾਂ ਮਾਨੋ ਪਤੀ ਵਰਤਾ ਤੀਵੀਂ ਤੇ ਸਤੀ ਹੋਣ ਲਈ ਸੰਧੌਰਾ ਹੱਥ ਫੜ ਲਿਆ ਹੈ, ਹੁਣ ਡੋਲਣ ਦਾ ਕੋਈ ਕੰਮ ਨਹੀਂ। ਭਾਈ ਸੁੱਖਾ ਸਿੰਘ ਨੇ ਹੱਥ ਜੋੜਦਿਆਂ ਸਿਰ ਉਤਾਂਹ ਕਰਕੇ ਦੇਖਿਆ ਤੇ ਬੋਲੇ। ਅਰਦਾਸ ਕੀਤੀ ਗਈ ਤੇ ਜੈਕਾਰੇ ਛੱਡੇ ਗਏ। ਦੋਹੇਂ ਸਿੰਘ ਅੰਮ੍ਰਿਤਸਰ ਸਾਹਿਬ ਦੀ ਜੂਹ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਂ ਉਤਰ ਪਏ। ਕੰਮ ਨੇਪਰੇ ਲਾਉਣ ਦੀ ਸਕੀਮ ਤਾਂ ਉਹਨਾਂ ਰਾਹ ਵਿੱਚ ਹੀ ਘੜ ਲਈ ਸੀ। ਕਰਨਾ ਇਹ ਸੀ ਕਿ ਦੋਹਾਂ ਸਿੰਘਾਂ ਨੇ ਲੰਬਰਦਾਰਾਂ ਦਾ ਭੇਸ ਧਾਰਨਾ ਸੀ ਤੇ ਮਾਮਲਾ ਤਾਰਨ ਦੇ ਬਹਾਨੇ ਮੱਸੇ ਚੌਧਰੀ ਕੋਲ ਪਹੁੰਚਣਾ ਸੀ। ਸਿੰਘਾਂ ਨੇ ਠੀਕਰੀਆਂ ਨੂੰ ਟਕਿਆਂ ਦਾ ਆਕਾਰ ਦਿੱਤਾ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ। ਕਾਫੀ ਗਿਣਤੀ ਵਿੱਚ ਠੀਕਰੀਆਂ ਦੀਆਂ ਥੈਲੀਆਂ ਇਕੱਠੀਆਂ ਹੋ ਜਾਣ ਤੇ ਉਹਨਾਂ ਨੂੰ ਪੰਡਾਂ ਵਿੱਚ ਬੰਨ੍ਹ ਲਿਆ। ਸਤਿਗੁਰਾਂ ਅੱਗੇ ਅਰਦਾਸ ਕੀਤੀ ਤੇ ਇੱਕ ਇੱਕ ਪੰਡ ਮੋਢੇ ਤੇ ਚੱਕ ਲਈ। ਦੂਰੋਂ ਦਰਬਾਰ ਸਾਹਿਬ ਦਾ ਪਹਿਲਾ ਝਲਕਾਰਾ ਪਿਆ ਤਾਂ ਦੋਹਾਂ ਦੇ ਪੰਡਾਂ ਹੇਠਾਂ ਧਰ ਦਿੱਤੀਆਂ। ਪਹਿਰਾ ਸਖਤ ਹੈ, ਪਰ ਸਿੱਖ ਦਰਬਾਰ ਸਾਹਿਬ ਨੂੰ ਦੇਖ ਕੇ ਮੱਥਾ ਨਾ ਟੇਕੇ, ਇਹ ਤਾਂ ਅਸੰਭਵ ਹੈ। ਭਾਦੋਂ ਦਾ ਚਮਾਸਾ ਲੱਗਿਆ ਹੋਇਆ ਹੈ। ਸਿੰਘ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀਓ ਕਹਿੰਦਿਆਂ ਗੋਡਿਆਂ ਭਾਰ ਹੋਏ। ਭਾਦੋਂ ਦਾ ਬਹੁਤ ਤੇਜ਼ ਛਰਾਟਾ ਵਰਿਆ ਤੇ ਮੁਗਲ ਸਿਪਾਹੀ ਆਪਣੇ ਆਪ ਨੂੰ ਭਿੱਜਣ ਤੋਂ ਬਚਾਉਣ ਲਈ ਆਸੇ-ਪਾਸੇ ਦੌੜੇ। ਸਿੰਘਾਂ ਲਈ ਤਾਂ ਇਹ ਛਰਾਟਾ ਰਹਿਮਤ ਤੇ ਕਿਰਪਾ ਵਾਂਗ ਆਇਆ ਸੀ। ਉਹਨਾਂ ਮੱਥੇ ਧਰਤੀ ਨੂੰ ਛੁਹਾਏ। ਦੁਬਾਰਾ ਸਿਰ ਚੁੱਕਦਿਆਂ ਦੋਹਾਂ ਦੀਆਂ ਅੱਖਾਂ ਭਾਵੇਂ ਅੱਥਰੂਆਂ ਨਾਲ ਭਰੀਆਂ ਹੋਈਆਂ ਸਨ, ਪਰ ਮੀਂਹ ਨੇ ਉਹ ਲੁਕੋ ਲਈਆਂ। ਇਹ ਹੰਝੂ ਵੀ ਸਿੰਘਾਂ ਦਾ ਟੇਕਿਆ ਹੋਇਆ ਮੱਥਾ ਹੀ ਸਨ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਭਾਈ ਸੁੱਖਾ ਸਿੰਘ ਪੰਡ ਦੁਬਾਰਾ ਮੋਢੇ ਤੇ ਧਰਦਿਆਂ ਬੋਲੇ, ਭਾਦੋਂ ਦੇ ਮੀਂਹ ਮਗਰੋਂ ਨਿਕਲੀ ਧੁੱਪ ਸਹਿਣੀ ਬਹੁਤ ਕਠਿਨ ਹੁੰਦੀ ਹੈ। ਮੀਂਹ ਤੋਂ ਬਚਦੇ ਸਿਪਾਹੀ ਹੁਣ ਧੁੱਪ ਤੋਂ ਲੁਕਣ ਲਈ ਛਾਂ ਲੱਭ ਰਹੇ ਸਨ, ਪਰ ਜਿਨ੍ਹਾਂ ਜਾਨ ਤਲੀ ਤੇ ਰੱਖੀ ਹੋਵੇ ਉਹਨਾਂ ਨੂੰ ਐਸੀਆਂ ਧੁੱਪਾਂ ਛਾਵਾਂ ਦੀ ਕੀ ਪਰਵਾਹ। ਲੋਕਾਂ ਲਈ ਮੁਸੀਬਤ ਜਾਪਣ ਵਾਲੀਆਂ ਸ਼ੈਆਂ ਉਹਨਾਂ ਲਈ ਨਿਆਮਤਾਂ ਵਾਂਗ ਹੁੰਦੀਆਂ ਹਨ। ਸਾਰੰਗ ਰਾਗ ਦੀਆਂ ਧੁਨਾਂ ਸੁਣਾਈ ਦੇ ਰਹੀਆਂ ਹਨ। ਵਿੱਚ ਕਦੇ-ਕਦੇ ਮਲਾਰ ਦੇ ਅਲਾਪ ਵੀ ਲੱਗ ਰਹੇ ਹਨ, ਪਰ ਬੋਲ ਰੂਹ ਨੂੰ ਸਕੂਨ ਦੇਣ ਵਾਲੇ ਨਹੀਂ ਹਨ। ਮਾੜੀ ਸ਼ਾਇਰੀ ਕਿਵੇਂ ਰਾਗ ਦਾ ਸੁਭਾਅ ਵੀ ਬਦਲ ਦਿੰਦੀ ਹੈ। ਇਹ ਉਹੀ ਰਾਗ ਨੇ ਜਿਨ੍ਹਾਂ ਵਿੱਚ ਜਦ ਸਤਿਗੁਰਾਂ ਦੀ ਕਰਤਾਰੀ ਬਾਣੀ ਗਾਈ ਜਾਂਦੀ ਹੈ ਤਾਂ ਤਪਦੇ ਹਿਰਦੇ ਸੀਤ ਹੋ ਜਾਂਦੇ ਹਨ, ਤੇ ਇਹੀ ਰਾਗ ਅੱਜ ਕਿੰਨੇ ਭੱਦੇ ਜਾਪ ਰਹੇ ਹਨ। ਭਾਈ ਸੁੱਖਾ ਸਿੰਘ ਕਿਉਂਕਿ ਆਪ ਵੱਡੇ ਕੀਰਤਨੀਏ ਸਨ, ਸੋ ਉਹਨਾਂ ਤੋਂ ਰਾਗ ਦੀ ਬੇਅਦਬੀ ਵੀ ਸਹਾਰ ਨਹੀਂ ਹੋ ਰਹੀ ਸੀ। ਸੱਚ ਕਿਹਾ ਸਿੰਘ ਜੀ, ਵੱਡੀ ਕਰਾਮਾਤ ਤਾਂ ਸਤਿਗੁਰਾਂ ਦੀ ਇਲਾਹੀ ਬਾਣੀ ਹੈ। ਇਕੱਲੇ ਰਾਗਾਂ ਵਿੱਚ ਇੰਨੀ ਤਾਕਤ ਕਿੱਥੇ ਕਿ ਭਟਕਦੀਆਂ ਰੂਹਾਂ ਨੂੰ ਸ਼ਾਂਤ ਕਰ ਸਕਣ। ਭਾਈ ਮਹਿਤਾਬ ਸਿੰਘ ਵੀ ਸਹਿਮਤ ਹੁੰਦਿਆਂ ਬੋਲੇ। ਘੁੰਗਰਾਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ। ਉਹਨਾਂ ਨੇ ਘੋੜੇ ਫੁਰਤੀ ਨਾਲ ਤੋਰੇ ਤੇ ਲਾਚੀ ਬੇਰੀ ਨਾਲ ਲਿਜਾ ਕੇ ਬੰਨ੍ਹੇ।
ਆਪਣੇ ਬਰਛੇ ਵੀ ਉਹਨਾਂ ਉੱਥੇ ਹੀ ਬੇਰੀ ਦੇ ਨਾਲ ਟਿਕਾ ਦਿੱਤੇ। ਰਾਜਸਥਾਨ ਦੀਆਂ ਸਰੋਹੀਆਂ ਉਹਨਾਂ ਦੇ ਚੋਲਿਆਂ ਦੇ ਹੇਠਾਂ ਲੁਕੋਈਆਂ ਹੋਈਆਂ ਸਨ। ਗਾਤਰੇ ਵਾਲੀਆਂ ਕਿਰਪਾਨਾਂ ਵੀ ਅੰਦਰ ਦੀ ਪਾਈਆਂ ਹੋਈਆਂ ਸਨ। ਮਤਾ ਕੋਈ ਟੋਕੇ ਕਿ ਅੰਦਰ ਅੰਦਰ ਕਿਰਪਾਨ ਕਿਉਂ ਲਿਜਾ ਰਹੇ ਹੋ? ਆਹ ਕਾਹਦੀਆਂ ਪੰਡਾਂ ਜਿਹੀਆਂ ਚੁੱਕੀ ਫਿਰਦੇ ਹੋ? ਪਾਨ ਦੀ ਪੀਕ ਅੰਮ੍ਰਿਤ ਸਰੋਵਰ ਵਿੱਚ ਸੁੱਟਦਾ ਇੱਕ ਮੁਗਲ ਸਿਪਾਹੀ ਬੋਲਿਆ। ਭਾਈ ਮਹਿਤਾਬ ਸਿੰਘ ਨੇ ਹੱਥ ਅੰਦਰ ਪਾਈ ਹੋਈ ਸਰੋਹੀ ਵੱਲ ਵਧਾਇਆ, ਪਰ ਭਾਈ ਸੁੱਖਾ ਸਿੰਘ ਦੇ ਉਹਨਾਂ ਦੇ ਮੂਹਰੇ ਹੁੰਦਿਆਂ ਉਹਨਾਂ ਦਾ ਹੱਥ ਫੜਿਆ ਤੇ ਬੋਲੇ, ਮਾਮਲਾ ਦੇਣ ਆਏ ਹਾਂ ਜੀ ਚੌਧਰੀ ਸਾਹਿਬ ਦਾ, ਪੁਰਾਣਾ ਹਿਸਾਬ ਕਿਤਾਬ ਰਹਿੰਦਾ ਸੀ, ਅੱਜ ਸਾਰਾ ਨੱਕੀ ਕਰ ਜਾਵਾਂਗੇ, ਕੁਝ ਸਾਡੇ ਲਈ ਵੀ ਬਚਾ ਲਿਓ। ਸਿਪਾਹੀ ਬੋਲਿਆ, ਹਾਂ ਜੀ ਹਜ਼ੂਰ, ਬਚਿਆ ਹੋਇਆ ਸਾਰਾ ਤੁਹਾਨੂੰ ਸਾਰਿਆਂ ਨੂੰ ਹੀ ਦੇ ਜਾਵਾਂਗੇ। ਅਸੀਂ ਅੱਜ ਮੁੜ ਕੇ ਕੁਝ ਨਹੀਂ ਲਿਜਾਣਾ ਤੇ ਨਾ ਹੀ ਕਿਸੇ ਨੂੰ ਨਾਰਾਜ਼ ਕਰਨਾ, ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੇਗਾ। ਕਹਿੰਦਿਆਂ ਭਾਈ ਸੁੱਖਾ ਸਿੰਘ ਅੱਗੇ ਨੂੰ ਵਧੇ। ਦੋਹਾਂ ਸਿੰਘਾਂ ਨੇ ਦਰਬਾਰ ਸਾਹਿਬ ਦਾਖਲ ਹੁੰਦਿਆਂ ਸਿਰ ਝੁਕਾਇਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ, ਬਲ ਬਖਸ਼ਿਓ, ਭਾਈ ਸੁੱਖਾ ਸਿੰਘ ਬੋਲੇ। ਸਾਰੰਗ ਦੀਆਂ ਧੁਨਾਂ ਤੇ ਕੰਜਰੀ ਦੇ ਹੱਥ ਪੈਰ ਥਿਰਕ ਰਹੇ ਸਨ। ਕੰਧਾਂ ਨਾਲ ਲੱਗੇ ਸਿਪਾਹੀ ਨਾਚੀ ਦੇ ਨਾਚ ਵਿੱਚ ਮਸਤ ਹਨ। ਕੁਝ ਕੁ ਸ਼ਰਾਬ ਨੇ ਬੋਲੇ ਕੀਤਾ ਹੋਇਆ ਹੈ, ਕੁਝ ਮਰਦੰਗ ਦੀਆਂ ਤਾਲਾਂ ਤੇ ਝੂਮ ਰਹੇ ਹਨ। ਜਦ ਜਦ ਕੰਜਰੀ ਨੇੜੇ ਆਉਂਦੀ ਹੈ, ਮੱਸਾ ਉਸ ਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ ਹੈ। ਰਾਗ ਤੋਂ ਅਣਜਾਣ ਕੁਝ ਮੁਗਲ, ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ, ਸੁਸਤੀ ਵਿੱਚ ਊਂਘ ਰਹੇ ਹਨ। ਸਿੰਘ ਮੱਸੇ ਦੇ ਮੰਜੇ ਕੋਲ ਜਾ ਕੇ ਖਲੋ ਗਏ। ਕੀ ਲੈ ਕੇ ਆਏ ਹੋ? ਸ਼ਰਾਬ ਦੇ ਨਸ਼ੇ ਵਿੱਚ ਚੂਰ ਮੱਸਾ ਬੋਲਿਆ। ਮਾਮਲਾ ਹੈ ਹਜ਼ੂਰ। ਰੱਖੋ ਹੇਠਾਂ, ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾਂ ਹੇਠਾਂ ਰੱਖ ਦਿੱਤੀਆਂ। ਮੱਸਾ ਦੇਖਣ ਲਈ ਉੱਠਿਆ ਤੇ ਭਾਈ ਮਹਿਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ। ਮੱਸੇ ਨੇ ਪੈਰ ਮੰਜੇ ਤੋਂ ਹੇਠਾਂ ਲਾਹੇ। ਮੱਸੇ ਦਾ ਹੱਥ ਠੀਕਰੀਆਂ ਦੀਆਂ ਪੰਡਾਂ ਨੂੰ ਸੀ ਤੇ ਭਾਈ ਮਹਿਤਾਬ ਸਿੰਘ ਦਾ ਸਰੋਹੀ ਦੇ ਮੁੱਠੇ ਤੇ। ਮੱਸੇ ਨੇ ਪੰਡ ਖੋਲ੍ਹੀ ਤੇ ਭਾਈ ਮਹਿਤਾਬ ਸਿੰਘ ਨੇ ਕਿਰਪਾਨ ਮਿਆਨਿਓਂ ਕੱਢਣੀ ਸ਼ੁਰੂ ਕੀਤੀ। ਜਿਉਂ ਹੀ ਮੱਸਾ ਝੁਕਿਆ, ਭਾਈ ਮਹਿਤਾਬ ਸਿੰਘ ਨੇ ਸਰੋਹੀ ਚੋਲੇ ਵਿੱਚੋਂ ਕੱਢਦਿਆਂ ਸਿੱਧੀ ਮੱਸੇ ਦੀ ਧੌਣ ਵੱਲ ਘੁਮਾਈ ਤੇ ਮੱਸੇ ਦਾ ਸਿਰ ਠੀਕਰੀਆਂ ਦੀ ਪੰਡ ਵਿੱਚ ਹੀ ਡਿੱਗ ਪਿਆ, ਜਿਵੇਂ ਕੋਈ ਚੁਪੀਤੇ ਜਿਹੇ ਵੇਲ ਨਾਲੋਂ ਕੱਦੂ ਤੋੜ ਲਵੇ। ਸਾਰਿਆਂ ਦਾ ਤਾਂ ਨਹੀਂ, ਪਰ ਕੁਝ ਕੁ ਮੁਗਲ ਸਿਪਾਹੀਆਂ ਦਾ ਧਿਆਨ ਜ਼ਰੂਰ ਇਸ ਵਾਕਿਏ ਵੱਲ ਗਿਆ। ਅੱਖ ਦੇ ਫੋਰ ਵਿੱਚ ਹੀ ਭਾਈ ਸੁੱਖਾ ਸਿੰਘ ਨੇ ਉਹ ਤਿੰਨ ਚਾਰ ਸਿਪਾਹੀ ਝਟਕਾ ਦਿੱਤੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਭਾਈ ਮਹਿਤਾਬ ਸਿੰਘ ਜੈਕਾਰਾ ਛੱਡਦੇ ਹੋਏ ਬਾਹਰ ਨਿਕਲੇ। ਉਹਨਾਂ ਦੇ ਸੱਜੇ ਹੱਥ ਵਿੱਚ ਮੱਸੇ ਦਾ ਵਾਲਾਂ ਤੋਂ ਫੜਿਆ ਸਿਰ ਲਮਕ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮੁਗਲਾਂ ਦੇ ਕੁਝ ਸਮਝ ਆਉਂਦਾ, ਭਾਈ ਸੁੱਖਾ ਸਿੰਘ ਵੀ ਬਾਹਰ ਆ ਗਏ। ਅੰਦਰ ਹਫੜਾ ਦਫੜੀ ਮੱਚ ਗਈ। ਫੜੋ ਇਹਨਾਂ ਨੂੰ, ਇੱਕ ਸਿਪਾਹੀ ਭੱਜੇ ਜਾਂਦੇ ਸਿੰਘਾਂ ਵੱਲ ਇਸ਼ਾਰਾ ਕਰਦਿਆਂ ਕੂਕਿਆ। ਅੱਗੇ ਉਹੀ ਮੁਗਲ ਖਲੋਤਾ ਸੀ ਜਿਸ ਨੇ ਪਾਨ ਦਾ ਥੁੱਕ ਸਰੋਵਰ ਵਿੱਚ ਸੁੱਟਿਆ ਸੀ। ਭਾਈ ਮਹਿਤਾਬ ਸਿੰਘ ਨੇ ਸੱਜੇ ਹੱਥ ਮੱਸੇ ਦਾ ਸਿਰ ਫੜਿਆ ਹੋਇਆ ਸੀ, ਸੋ ਉਹਨਾਂ ਨੇ ਸਰੋਹੀ ਖੱਬੇ ਹੱਥ ਨਾਲ ਹੀ ਘੁਮਾਈ ਤੇ ਅਗਲੇ ਹੀ ਪਲ ਮੁਗਲ ਸਿਪਾਹੀ ਦਾ ਹਦਵਾਣੇ ਵਰਗਾ ਸਿਰ ਦਰਸ਼ਨੀ ਡਿਉਢੀ ਵਿੱਚ ਰੁੜ੍ਹਦਾ ਫਿਰ ਰਿਹਾ ਸੀ। ਮੁਗਲਈ ਖੂਨ ਤੇ ਪਾਨ ਦੀਆਂ ਪੀਕਾਂ ਵਿੱਚ ਇੱਕਮਿੱਕ ਹੋ ਗਏ। ਹੁਣ ਉੱਥੇ ਪਛਾਣ ਕਰਨੀ ਔਖੀ ਸੀ ਕਿ ਕਿਹੜਾ ਪਾਨ ਹੈ ਤੇ ਕਿਹੜਾ ਲਹੂ। ਮੇਰਾ ਚਿੱਤ ਕਰ ਰਿਹਾ ਹੈ ਕਿ ਸਾਰੀ ਪਰਕਰਮਾ ਵਿੱਚ ਇਹਨਾਂ ਦੁਸ਼ਟਾਂ ਦੇ ਲਹੂ ਨਾਲ ਧੋਵਾਂ, ਮੱਸੇ ਦਾ ਸਿਰ ਨੇਜੇ ਤੇ ਟੰਗਦਿਆਂ ਭਾਈ ਮਹਿਤਾਬ ਸਿੰਘ ਬੋਲੇ। ਕੁਝ ਘੋੜਸਵਾਰ ਤੇ ਪੈਦਲ ਸਿਪਾਹੀ ਲਾਚੀ ਬੇਰ ਵੱਲ ਵਧ ਰਹੇ ਸਨ। ਭਾਈ ਮਹਿਤਾਬ ਸਿੰਘ ਨੇ ਮੱਸੇ ਦੇ ਸਿਰ ਵਾਲਾ ਬਰਛਾ ਲਾਚੀ ਬੇਰ ਦੇ ਹੇਠ ਗੱਡ ਦਿੱਤਾ। ਸਿੰਘਾਂ ਨੇ ਸਰੋਹੀਆਂ ਸੰਭਾਲੀਆਂ ਤੇ ਟੱਕਰ ਲਈ ਤਿਆਰ ਹੋ ਗਏ। ਮੀਂਹ ਫੇਰ ਵਰਨ ਲੱਗਾ ਸੀ। ਕੁਝ ਪਲਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਉਢੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ। ਬਰਛਾ ਪੱਟਿਆ ਤੇ ਘੋੜੇ ਲੈ ਕੇ ਸਿੰਘਾਂ ਨੇ ਚਾਲੇ ਪਾ ਦਿੱਤੇ। ਦੇਹ ਰੂਪ ਵਿੱਚ ਤਾਂ ਕੋਈ ਕੀਰਤਨੀਆ ਸਿੰਘ ਦਰਬਾਰ ਸਾਹਿਬ ਵਿੱਚ ਮੌਜੂਦ ਨਹੀਂ ਸੀ, ਪਰ ਪਰਕਰਮਾ ਵਿੱਚ ਕੀਰਤਨ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਸਨ। ਸ੍ਰੀ ਰਾਗ ਕੀ ਵਾਰ, ਸ੍ਰੀ ਰਾਗ ਕੀ ਵਾਰ ਵਿੱਚੋਂ ਸ਼ਹੀਦ ਸਿੰਘ ਪੌੜੀ ਗਾ ਰਹੇ ਸਨ। ਇੱਧਰ ਮੁਗਲਾਂ ਦੀਆਂ ਪੀਤੀਆਂ ਲਹਿ ਗਈਆਂ। ਰੌਲੇ ਗੋਲੇ ਵਿੱਚ ਮਰਦੰਗ ਵਾਲਾ ਤੇ ਕੰਜਰੀ ਵੀ ਪਤਾ ਨਹੀਂ ਕਿਵੇਂ ਮਾਰੇ ਗਏ। ਮਰਦੰਗ ਦੇ ਪੁੜੇ ਲਾਲ ਹੋਏ ਪਏ ਸਨ। ਨਾਚੀ ਦੇ ਸਿਰ ਵਿੱਚ ਵੱਡਾ ਫੱਟ ਸੀ, ਪਰ ਪੰਜ ਛੇ ਬਿਨ ਸਿਰ ਪਈਆਂ ਲਾਸ਼ਾਂ ਵਿੱਚੋਂ ਮੱਸੇ ਦੀ ਪਛਾਣ ਬਸ ਉਸਦੇ ਲਿਬਾਸ ਤੋਂ ਹੋ ਰਹੀ ਸੀ। ਇੱਕ ਸਿਪਾਹੀ ਨੀਮ ਪਾਗਲਪਨ ਦੀ ਹਾਲਤ ਵਿੱਚ ਬਾਕੀ ਵੱਢੇ ਹੋਏ ਸਿਰ ਚੁੱਕੀ ਫਿਰਦਾ ਸੀ ਤੇ ਹਰ ਇੱਕ ਸਿਰ ਸੰਬੰਧਿਤ ਲਾਸ਼ ਕੋਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਆਹ ਅਕਰਮ ਦਾ, ਆਹ ਜਮੀਲ ਦਾ, ਆਹ ਮੁਰਾਦ ਦਾ ਤੇ ਆਹ ਧੜ ਕੀਹਦਾ ਹੈ? ਹਮੀਦੇ ਦਾ ਸਿਰ ਕਿੱਥੇ ਹੈ? ਕਿਸੇ ਨੇ ਹਮੀਦੇ ਦਾ ਸਿਰ ਵੇਖਿਆ ਹੈ? ਉਹ ਬੌਰੀਆਂ ਵਾਂਗ ਬੋਲ ਰਿਹਾ ਸੀ। ਸਿਰ ਤਾਂ ਅਗਲੇ ਲੈ ਗਏ ਜਿਹਦਾ ਲਿਜਾਣਾ ਸੀ, ਬਾਕੀਆਂ ਦੇ ਅਚਾਰ ਪਾ ਲਓ ਤੁਸੀਂ। ਕੀ ਫਾਇਦਾ ਤੁਹਾਡੇ ਧੜਾਂ ਤੇ ਲੱਗੇ ਸਿਰਾਂ ਦਾ ਵੀ, ਜੇ ਤੁਸੀਂ ਚੌਧਰੀ ਦਾ ਸਿਰ ਹੀ ਨਹੀਂ ਬਚਾ ਸਕੇ, ਫੌਜਦਾਰ ਬੋਲਿਆ। ਤੇ ਤੁਸੀਂ ਖਾਨ ਸਾਹਿਬ ਕਿਧਰੇ ਮੁਹਿੰਮ ਤੇ ਗਏ ਹੋਏ ਸੀ? ਤੁਸੀਂ ਵੀ ਤਾਂ ਇੱਥੇ ਹੀ ਸੀ, ਤੁਸੀਂ ਬਚਾ ਲੈਂਦੇ। ਮਰਨਾ ਤਾਂ ਚੌਧਰੀ ਦਾ ਉੱਦਣ ਹੀ ਪੱਕਾ ਹੋ ਗਿਆ ਸੀ ਜਿੱਦੇ ਉਸਨੇ ਇੱਥੇ ਮੰਜੀ ਡਾਹੀ ਸੀ। ਤੁਸੀਂ ਤਾਂ ਖਾਨਾ ਕਾਬਾ ਵਿੱਚ ਮੂਰਤੀਆਂ ਬਰਦਾਸ਼ਤ ਨਹੀਂ ਕਰ ਸਕਦੇ ਤੇ ਅਗਲੇ ਸ਼ਰਾਬਾਂ ਦੇ ਦੌਰ, ਕੰਜਰੀਆਂ ਦੇ ਨਾਚ ਕਿਵੇਂ ਸਹਿ ਸਾ ਜਾਣ, ਇੱਕ ਬਜ਼ੁਰਗ ਦਰਬਾਰੀ ਬੋਲਿਆ। ਹਾਲਾਂਕਿ ਮੁਗਲ ਸਿਪਾਹੀਆਂ ਦੀ ਇੱਕ ਟੁਕੜੀ ਨੇ ਸਿੰਘਾਂ ਦੇ ਮਗਰ ਘੋੜੇ ਭਜਾਏ ਸਨ, ਪਰ ਮੁਹਿੰਮਾਂ ਸਰ ਕਰਨ ਵਾਲੇ ਬਾਜ ਕਦ ਕਾਵਾਂ ਦੇ ਹੱਥ ਆਉਂਦੇ ਹਨ। ਨਾ ਹੀ ਮੁਗਲਾਂ ਦੀ ਪਹਿਲਾਂ ਕੋਈ ਐਸੀ ਤਿਆਰੀ ਕੀਤੀ ਹੋਈ ਸੀ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਕੋਈ ਐਸਾ ਵਾਕਾ ਹੋ ਜਾਵੇਗਾ। ਉਹਨਾਂ ਦੇ ਭਾਣੇ ਤਾਂ ਸਿੰਘ ਪੰਜਾਬ ਵਿੱਚ ਬਚਿਆ ਹੀ ਕੋਈ ਨਹੀਂ ਸੀ ਤੇ ਜੋ ਭੱਜ ਗਏ ਸਨ ਉਹਨਾਂ ਦੀ ਵਾਪਸੀ ਦੀ ਆਸ ਨਹੀਂ ਸੀ। ਮੁਗਲਾਂ ਨੇ ਤਾਂ ਜਦ ਨੂੰ ਘੋੜਿਆਂ ਦੀਆਂ ਕਾਠੀਆਂ ਪਾਈਆਂ, ਸਿੰਘ ਅੱਖੋਂ ਉਹਲੇ ਹੋ ਗਏ। ਸਿੰਘਾਂ ਘੋੜੇ ਝਾੜਾਂ ਵਿੱਚ ਵਾੜ ਦਿੱਤੇ। ਮਾਲਵੇ ਦੇ ਜੰਗਲਾਂ ਨੂੰ ਪਾਰ ਕਰਦੇ ਹੋਏ ਉਹ ਬਾਲੂ ਰੇਤਿਆਂ ਦੇ ਦੇਸ ਪਹੁੰਚ ਗਏ। ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਪੰਥ ਨਜ਼ਰੀ ਆਉਣ ਲੱਗ ਪਿਆ।
ਦੋਵੇਂ ਘੋੜਿਆਂ ਤੋਂ ਉਤਰ ਪਏ ਤੇ ਧਰਤੀ ਨੂੰ ਛੂਹ ਕੇ ਪੰਥ ਨੂੰ ਨਮਸਕਾਰ ਕੀਤੀ। ਬੁੱਢੇ ਜੌਹੜ ਦੇ ਮਾਰੂਥਲਾਂ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਹੈ। ਨਾਨਕ ਏਕੀ ਬਾਹਰੀ ਹੋਰ ਦੂਜਾ, ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੈ ਤਿਸੈ ਰਜਾਏ ਸੁਧ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਕੀਰਤਨੀਆਂ ਸਿੰਘਾਂ ਨੂੰ ਦੂਰੋਂ ਭਾਈ ਸੁੱਖਾ ਸਿੰਘ ਦੇ ਮਤਾਬ ਸਿੰਘ ਆਉਂਦੇ ਦਿਖਾਈ ਦਿੱਤੇ ਹਨ। ਨੇਜੇ ਤੇ ਟੰਗੇ ਸਿਰ ਨੂੰ ਦੇਖ ਕੇ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਨਹੀਂ ਸੀ ਕਿ ਇਹ ਸਿਰ ਕਿਸ ਦਾ ਹੈ। ਕੀਰਤਨੀਆਂ ਸਿੰਘਾਂ ਨੇ ਆਸਾ ਦੀ ਕੀ ਵਾਰ ਤੇ ਸਿੰਘਾਂ ਦੇ ਮੋਰਚੇ ਫਤਿਹ ਕਰਨ ਦਾ ਇਕੱਠਾ ਜੈਕਾਰਾ ਛੱਡਿਆ। ਜੈਕਾਰਾ ਛੱਡ ਰਹੇ ਸਿੰਘਾਂ ਦੇ ਚਿਹਰੇ ਦੇ ਭਾਵ ਦੇਖ ਕੇ ਦੀਵਾਨ ਵਿੱਚ ਬੈਠੇ ਸਿੰਘਾਂ, ਜਿਨ੍ਹਾਂ ਦੀ ਮੱਸੇ ਦਾ ਸਿਰ ਲਈ ਆਉਂਦੇ ਸਿੰਘਾਂ ਵੱਲ ਪਿੱਠ ਹੈ, ਨੇ ਪਿਛਾਂਹ ਨੂੰ ਦੇਖਿਆ। ਧੰਨ ਸੱਚੇ ਪਾਤਸ਼ਾਹ ਜੀਓ, ਪੰਥ ਦੀ ਰੱਖ ਲਈ, ਬਾਬਾ ਸ਼ਾਮ ਸਿੰਘ ਹੱਥ ਜੋੜਦਿਆਂ ਬੋਲੇ। ਸਿੰਘਾਂ ਨੇ ਘੋੜੇ ਵਿਹਲੇ ਕੀਤੇ, ਮੱਸੇ ਦੇ ਸਿਰ ਵਾਲਾ ਬਰਛਾ ਰੇਤੇ ਵਿੱਚ ਗੱਡਿਆ। ਮਹਾਰਾਜ ਨਮਸਕਾਰ ਕੀਤੀ ਤੇ ਮਗਰੋਂ ਜਥੇਦਾਰ ਬਾਬਾ ਸ਼ਾਮ ਸਿੰਘ ਤੇ ਬਾਬਾ ਬੁੱਢਾ ਸਿੰਘ ਦੇ ਚਰਨ ਛੂਹੇ। ਦੀਵਾਨ ਦੀ ਸਮਾਪਤੀ ਦੀ ਅਰਦਾਸ ਕੀਤੀ ਗਈ। ਹੁਕਮਨਾਮਾ ਲੈਣ ਵਾਲੇ ਸਿੰਘ ਨੇ ਮੰਗਲਾਚਰਨ ਪੜ੍ਹਿਆ। ਸੂਰਬੀਰ ਬਚਨ ਕੇ ਬਲੀ, ਕੌਲਾ ਬਪੂਰੀ ਸੰਤੀ ਛਲੀ। ਸਿੰਘਾਂ ਨੇ ਆਪਣੇ ਕਹੇ ਬੋਲਾਂ ਨੂੰ ਪਾਲਦੇ ਹੋਏ ਮੱਸੇ ਦਾ ਸਿਰ ਬਰਛੇ ਤੋਂ ਲਾਹ ਕੇ ਪੰਥ ਦੇ ਪੈਰਾਂ ਵਿੱਚ ਸੁੱਟ ਦਿੱਤਾ। ਕੁਝ ਸਿੰਘਾਂ ਨੇ ਰੋਸ ਵਿੱਚ ਸਿਰ ਨੂੰ ਠੁੱਡੇ ਮਾਰੇ ਤਾਂ ਬਾਬਾ ਸ਼ਾਮ ਸਿੰਘ ਨੇ ਸਿੰਘਾਂ ਨੂੰ ਰੋਕਿਆ ਤੇ ਕਿਹਾ, ਇਸ ਦਾ ਸਸਕਾਰ ਕਰ ਦਿਓ ਸਿੰਘੋ, ਪੰਥ ਨਫ਼ਰਤਾਂ ਪਾਲਦਾ ਨਹੀਂ। ਪਾਪੀ ਨੂੰ ਕੀਤੇ ਦੀ ਸਜ਼ਾ ਮਿਲੀ। ਸਿੰਘਾਂ ਹੱਥੋਂ ਸੋਧਿਆ ਗਿਆ। ਕਲਗੀਧਰ ਪਿਤਾ ਜੀ ਮਹਾਰਾਜ ਨੇ ਪੰਥ ਦੀ ਰੱਖ ਲਈ, ਸੋ ਹੁਣ ਇਸ ਦੁਸ਼ਟ ਦਾ ਸਿਰ ਅੱਗ ਦੀ ਭੇਟ ਕਰ ਦਿਓ। ਇੰਝ ਹੀ ਕੀਤਾ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਅਣਜਾਣ ਸਿੰਘ ਜਾਣ ਕੇ ਮਾਫ ਕਰਨਾ। ਧੰਨ ਧੰਨ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਤੇ ਆਸ ਕਰਦਾ ਕਿ ਅੱਜ ਵਾਲੀ ਵੀਡੀਓ ਸੁਣ ਕੇ, ਅੱਜ ਵਾਲੇ ਇਹ ਇਤਿਹਾਸ ਸੁਣ ਕੇ ਤੁਹਾਡੇ ਲੂੰ ਕੰਡੇ ਜ਼ਰੂਰ ਖੜ੍ਹੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।